ਕੀ ਕਰੇ ਕਿਸਾਨ, ਕਿੱਥੇ ਜਾਵੇ? ਆ ਮੇਰਾ ਤਾਰਾਂ ਅੱਜ ਫੇਰ ਵੱਢ ਲਈਆਂ। ਆ ਲੈ, ਅਜੇ ਮੇਰੇ ਹਿਸਾਬ ਨਾਲ ਪੰਦਰਾਂ ਵੀਹ ਦਿਨ ਹੋਏ ਆ ਉਦੋਂ ਤਾਰਾਂ ਵੱਢੀਆਂ ਸੀ। ਇਹ ਤਾਰ ਚੋਰਾਂ ਨੇ ਸਾਨੂੰ ਇੰਨਾ ਤੰਗ ਕੀਤਾ ਨਾ ਯਾਰ, ਖਰੇ ਰਾਤ ਸੌਂਦੇ ਨਹੀਂਗੇ। ਆ ਰਾਤ ਵੱਢੀਆਂ, ਸਵੇਰੇ ਮੋਟਰ ਨਾ ਆਟੋਮੈਟਿਕ ਲਾ ਕੇ ਗਏ ਕਿ ਸਵੇਰੇ ਚਲਾਵਾਂਗੇ ਮੋਟਰ, ਤੇ ਵੇਖ ਲਾ ਆਉਂਦਿਆਂ ਨੂੰ ਆਹ ਕੰਮ ਹੋਇਆ। ਤੇ ਆਵੇ ਪੰਜਾਂ ਛੇਆਂ ਮੋਟਰਾਂ ਦੀਆਂ ਏਦਾਂ ਤਾਰਾਂ ਵੱਢੀਆਂ, ਸਟਾਰਟਰ 'ਚ ਵੀ ਕੁਛ ਨਹੀਂ ਛੱਡਿਆ। ਆ ਜਿੰਦਾ ਵੀ ਭੰਨ ਕੇ ਲੈ ਗਏ, ਜਿੰਦਾ ਭੰਨ ਕੇ ਅੰਦਰ ਲੈ ਕੇ। ਤਾਂ ਆਵੇ ਤੈਨੂੰ ਦਿਖਾਵਾਂ ਯਾਰ। ਯਾਰ ਇਹਨਾਂ ਨੂੰ ਆਵੇ ਆਹ ਤਾਂ ਆਵੇ ਇੱਥੋਂ ਨਾ ਆਵੇ, ਇੱਥੋਂ ਵੱਢੀਆਂ ਆਵੇ ਤਾਰਾਂ, ਇਹ ਤੁਹਾਡੇ ਕਿਹੜੇ ਕੰਮ ਆਵੇ? ਸਾਰੇ ਚਿੰਬੜਦੇ ਵੀ ਨਹੀਂ ਆਵੇ ਤੇ ਉਦਾਂ ਹੀ ਪਿਆ ਥੱਲੇ। ਯਾਰ ਇੰਨਾ ਤੰਗ ਕੀਤਾ ਇਹਨਾਂ ਨੇ, ਸੌਂਦੇ ਨਹੀਂ ਰਾਤ ਯਾਰ। ਇਹੋ ਜਿਹੀ ਕਮਾਈ ਯਾਰ ਬਰਕਤਾਂ ਨਹੀਂ ਪਾਉਂਦੀ ਘਰ 'ਚ ਭਾਊ। ਇਹ ਕਮਾਈ ਜਿਹੜੀ ਆ ਨਾ, ਇਹ ਇਦਾਂ ਹੀ ਜਾਂਦੀ ਆ ਤੇ ਘਰ 'ਚ ਬਿਮਾਰੀਆਂ ਲੈ ਕੇ ਆਉਂਦੀ ਆ ਕੁਛ। ਜਿੱਦਾਂ ਕਹਿੰਦੇ ਡਾਕਟਰ ਦਾ ਮੁੰਡਾ ਡਾਕਟਰ ਬਣਨਾ ਹਨਾ, ਵਕੀਲ ਦਾ ਮੁੰਡਾ ਵਕੀਲ ਬਣਨਾ, ਇਹਨਾਂ ਦੇ ਨਿਆਣੇ ਵੀ ਚੋਰ ਹੀ ਨਿਕਲਣੇ ਆ। ਆਉਣ ਵਾਲੇ ਸਮੇਂ 'ਚ ਚੋਰਾਂ ਵਾਲੇ ਘਰ ਹੀ ਹੋਣਗੇ। ਆਹ ਵੇਲਾ ਸਟਾਰਟਰ ਦੇ ਵਿੱਚ ਨਾ ਸਭ ਕੁਝ ਕੱਢ ਕੇ ਲੈ ਗਏ ਆ। ਆਹ ਤਾਰਾਂ ਵਿੱਚੋਂ ਨਾ ਤਾਂਬਾ ਕੱਢ ਕੇ ਲੈ ਗਏ ਯਾਰ, ਆ ਜਿੰਦਾ ਭੰਨਿਆ। ਆਹ ਵੇਖ ਇੱਥੇ ਵੇਖ ਜ਼ਿਆਦਾ ਜ਼ੋਰ ਚੱਲਿਆ ਤੇ ਆਹ ਉਦਾਂ ਇੱਥੋਂ ਲਾ ਕੇ ਪਰੇ ਕਰ ਦਿੰਦੇ ਆ, ਆਹ ਤਾਂ ਨੁਕਸਾਨ ਕਰਦੇ ਆ, ਤਾਰਾਂ ਇੱਥੋਂ ਐ ਵੱਢੀਆਂ। ਇਹ ਕਰਕੇ ਤਾਰ ਚੋਰੋ ਯਾਰ, ਏਦਾਂ ਨਾ ਕਰੋ ਹਨਾ। ਕੀ ਕਹਿੰਦੇ ਹੋਵੋਗੇ ਲੋਕਾਂ ਨੂੰ ਵੀ ਅਸੀਂ ਸਾਰੀ ਨਾਈਟ ਡਿਊਟੀ ਕਿਤੇ ਸਾਡੀ ਲੱਗੀ ਆ, ਅਸੀਂ ਨਾਈਟ ਕੰਮ ਕਰ। ਜਦੋਂ ਇਕੱਲੇ ਬਹਿ ਗਏ ਤੁਸੀਂ ਯਾਰ ਸੋਚਦੇ, ਜਦੋਂ ਖਾਣੇ ਪੀਣੇ, ਜਦੋਂ ਪਰਮਾਤਮਾ ਨਾਲ ਗੱਲ ਇਕਾਂਤ ਚ ਹੁੰਦੀ ਆ, ਉਦੋਂ ਉਦੋਂ ਸੋਚਦੇ ਹੋਵੋਗੇ ਯਾਰ ਅਸੀਂ ਕਿਹੜਾ ਕੰਮ ਕਰਨਾ। ਸਮਾਜ ਲੋਕੀ ਕੋਈ ਤਰੱਕੀਆਂ ਕਰ ਬਾਹਰਲੇ ਦੇਸ਼ 'ਚ ਚਲ ਗਿਆ, ਕੋਈ ਕੁਛ ਕਰਕੇ ਚਲ ਗਿਆ, ਤੇ ਅਸੀਂ ਚੋਰੀਆਂ ਚ ਲੱਗੇ ਹਨਾ, ਨਿੱਕਾ ਜਿਹਾ ਅਸੀਂ ਚੋਰੀਆਂ ਕਰਨੀਆਂ ਯਾਰ। ਉਹ ਮਿਹਨਤ ਕਰੋ, ਮਿਹਨਤ ਦਾ ਫਲ ਮਿੱਠਾ ਹੁੰਦਾ, ਮਿਹਨਤ ਨਾਲ ਪਰਿਵਾਰ ਪਲਦੇ ਆ ਯਾਰ। ਤੇ ਤੁਹਾਡੇ ਯਾਰ ਘਰ ਦੇ ਵੀ ਕੁਛ ਨਹੀਂ ਕਹਿੰਦੇ ਯਾਰ। ਜਦੋਂ ਰਾਤ ਨੂੰ ਉੱਠ ਕੇ ਆਉਂਦੇ ਆ ਤੇ ਕੀ ਕਹਿੰਦੇ, ਅਸੀਂ ਕਮਾਈ ਕਰਨ ਚੱਲੇ ਆ ਵੀ ਆਣ ਕੇ ਦਿੰਦੇ ਆ ਬਈ ਆ ਮੈਂ ਸੌਦਾ ਲਿਆਉਣਾ, ਖੰਡ ਲਿਆਉਣੀ, ਦੂਜੀ ਲਿਆਉਣੀ, ਤੇ ਕਿਸੇ ਦੇ ਜਾ ਕੇ ਮੋਟਰਾਂ ਤੇ ਤਾਰਾਂ ਲਾ ਕੇ ਫੇਰ ਖੰਡ ਲੈ ਕੇ ਆਉਣੇ। ਜੇ ਤੁਸੀਂ ਆਪਦਾ ਕੋਈ ਕੰਮ ਚਾਲੂ ਕਰਨਾ ਯਾਰ, ਆਹ ਰੇਹੜੀਆਂ ਲਾ ਕੇ ਲੋਕੀ ਕੰਮ ਕਰਦੇ, ਭਈਆ ਪੰਜਾਬ ਚ ਆਣ ਕੇ ਨਾ ਵਿਚਾਰੇ ਵੇਖ ਲੈ ਕਿੱਦਾਂ ਕੰਮ ਕਰਦੇ। ਆ ਜਾਓ, ਕੋਈ ਕੰਮ ਕਰਨਾ ਆ ਜਾਓ, ਅਸੀਂ ਖੋਲ ਕੇ ਦਿੰਦੇ ਯਾਰ। ਅਸੀਂ ਆਪਾਂ ਪੰਜਾਬੀ ਆ, ਇੱਕ ਦੂਜੇ ਦਾ ਸਾਥ ਕਰਦੇ ਹਾਂ। ਜੇ ਕਿਸੇ ਚੀਜ਼ ਦੀ ਲੋੜ ਆ ਸਾਨੂੰ ਦੱਸੋ, ਪਰ ਆਹ ਚੋਰੀਆਂ ਨਾ ਕਰੋ, ਪੰਜਾਬ ਦਾ ਨਾਂ ਨਾ ਬਦਨਾਮ ਕਰੋ, ਘਰ ਦਾ ਨਾਂ ਨਾ ਬਦਨਾਮ ਕਰੋ। ਇਹੋ ਜਿਹੀ ਕਮਾਈ ਤੁਹਾਡੇ ਘਰ 'ਚ ਬਰਕਤਾਂ ਨਹੀਂ ਪਾਉਣੀ, ਬਿਮਾਰੀਆਂ ਲੈ ਕੇ ਆਉਣੀ ਹੈ, ਐਂਡ ਖਰਾਬ ਹੋਣਾ। ਜੋ ਬੀਜੋਗੇ ਉਹ ਵੱਢਣਾ ਮਿੱਤਰਾ। ਜੇ ਕਣਕ ਬੀਜੀ ਕਣਕ ਉਹਨਾਂ ਚੋਰੀ ਦਾ ਜਿਹੜਾ ਜੇ ਤੁਸੀਂ ਕਮਾਈ ਆ ਨਾ, ਇਹ ਤੁਹਾਡੇ ਨਿਆਣਿਆਂ ਨੂੰ ਖਰਾਬ ਕਰੂ, ਕੁੱਲ ਬਰਬਾਦ ਕਰ ਦਿੰਦੀ, ਕੁੱਲ ਬਰਬਾਦ ਕਰ ਦਿੰਦੀ। ਇਹੋ ਜਿਹੀਆਂ ਬ- ਦਸਾਂ ਨੌਵਾਂ ਦੀ ਕਿਰਤ ਕਰੀਏ ਨਾ, ਉਹੀ ਕੰਮ ਆਉਣੀ ਆ। ਇਹੋ ਜਿਹਾ ਕੰਮ ਨਾ ਕਰੋ, ਨਾ ਸਾਨੂੰ ਖਰਾਬ ਕਰੋ, ਨਾ ਆਪ ਕਰੋ। ਤੀਜੇ ਮਹੀਨੇ ਕਿੱਥੋਂ ਅਸੀਂ ਲੈ ਆਈਏ ਤਾਰਾਂ ਯਾਰ? ਤੀਜੇ ਮਹੀਨੇ ਛੇ ਹਜ਼ਾਰ, ਸੱਤ ਹਜ਼ਾਰ, ਤੀਜਾ ਮਹੀਨਾ ਵੀ ਕਿੱਥੇ ਪੈਂਦਾ ਵਾ? ਤਿੰਨਾਂ ਚੌਂ ਮੋਟਰਾਂ ਲੈ ਲਈ, ਕੁਛ ਨਾਲ ਮਗਰ ਛੱਡਦੇ ਹੀ ਨਹੀਂ ਯਾਰ ਕੁਛ। ਇਹ ਕਰਕੇ ਨਾ ਕੰਮ ਕਰੋ ਇਹੋ ਜਿਹਾ, ਨਾ ਕਰੋ। ਆ ਜਾਓ, ਹੋਰ ਕੋਈ ਕੰਮ ਤੁਸੀਂ ਕਰਨਾ ਅਸੀਂ ਚਲਾਓ, ਪਰ ਤੁਹਾਨੂੰ ਨਾ ਇਹੋ ਜਿਹਾ ਹੋਣਾ ਵਾ। ਤੁਸੀਂ ਇਹੋ ਜਿਹੇ ਕੰਮ ਕਰਦੇ ਆ ਨਾ, ਪਰਮਾਤਮਾ ਬਹੁਤ ਬੇਅੰਤ ਆ, ਇੱਕ ਦਿਨ ਫੜੇ ਜਾਣਾ, ਤੁਹਾਡੀ ਕਿਸੇ ਨੇ ਜ਼ਮਾਨਤ ਨਹੀਂ ਕਰਾਉਣੀ ਯਾਰ। ਇਹ ਬਿਮਾਰੀਆਂ ਜਿਹੜੇ ਕੋਹੜ ਲੈ ਕੇ ਆਉਣਾ ਤੁਹਾਡੇ ਘਰ, ਕੋਹੜ ਲੈ ਕੇ ਆਉਣਾ।
ਭੈਣ ਚੋ ਬਦਨਾਮ ਇੰਨਾ ਖਰਾਬ ਕੀਤਾ ਯਾਰ, ਤੀਜੇ ਮਹੀਨੇ ਆ ਤਾਰਾ, ਤੀਜੇ ਮਹੀਨੇ। ਤੁਸੀਂ ਇਹੋ ਕੰਮ ਆ, ਕੋਈ ਹੋਰ ਕੰਮ ਕਰ ਲਓ, ਕਰ ਲਓ, ਨਹੀਂ ਤਾਂ ਤੁਹਾਡੇ ਘਰ ਮੈਂ ਵਾਅਦੇ ਲੱਗਣਾ। ਵਾਹਿਗੁਰੂ ਅਰਦਾਸ ਕਰਦਾ ਪਰਮਾਤਮਾ ਅੱਗੇ, ਪਰਮਾਤਮਾ ਇਹਨਾਂ ਨੂੰ ਅਹ, ਸਮਾਤ ਬਖਸ਼, ਤੇ ਨਹੀਂ ਤੇ ਫਿਰ ਫੈਸਲਾ ਤੂੰ ਹੀ ਕਰਨਾ, ਤੂੰ ਕਰ ਵੀ ਦਿੰਦਾ ਤੂੰ ਫੈਸਲਾ, ਤੇ ਫੈਸਲਾ ਤੂੰ ਕਰਨਾ। ਇਹਨਾਂ ਨੇ ਨਹੀਂ ਸੁਖੀ ਵਸਣਾ, ਇਹਨਾਂ ਨੇ ਨਹੀਂ, ਇਹੋ ਤਾਰ ਚੋਰਾਂ ਨੇ ਨਹੀਂ ਸੁਖੀ ਵਸਣਾ ਯਾਰ।